ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਸੱਜਣੋ, ਮੈਂ ਆਪਣੀ ਗੱਲ ਸ਼ੁਰੂ ਕਰਨ ਤੋਂ ਪਹਿਲਾਂ yadshajahanpuri ਦੀ ਕਵਿਤਾ ਦੀਆਂ ਕੁਝ ਲਾਈਨਾਂ ਦਾ ਸਹਾਰਾ ਲੈਣਾ ਚਾਹੁੰਦਾ ਹਾਂ ਕਿ ਜਦ ਵੀ ਕਿਸੇ ਨੇ ਮਾਰ ਖਾਧੀ, ਓਏ ਖਾਧੀ ਆਪਣਿਆਂ ਤੋਂ, ਮਾਰਦਾ ਪਰਾਇਆ ਕਦੇ ਨਹੀਂ। ਕਹੇ yadshajahanpuri ਇਹੀ ਸੱਚ ਹੈ, ਇਤਿਹਾਸ ਨੇ ਲੁਕਾਇਆ ਕਦੀ ਨਹੀਂ। ਇੱਕ yadshajahanpuri ਦੀ ਕਲਮ ਤੋਂ ਨਿਕਲਿਆ ਹੋਇਆ ਗੀਤ ਸੁਖਰਾਜ ਬਰਕੰਦੀ ਸਾਹਿਬ ਦੀ ਆਵਾਜ਼ ਵਿੱਚ ਹੈ ਕਿ ਸਮਾਂ ਬਦਲ ਗਿਆ ਯਾਰੋ, ਇਹ ਕੁਝ ਤਾਂ ਅਕਲਾਂ ਨੂੰ ਹੱਥ ਮਾਰੋ, ਬਾਬੇ ਨਾਨਕ ਨੂੰ ਵਿਚਾਰੋ, ਆਪਾਂ ਤਾਂ ਬਚ ਪਾਵਾਂਗੇ, ਨਹੀਂ ਤਾਂ ਆਪਾਂ ਆਪਣਿਆਂ ਦੇ ਹੱਥੋਂ ਹੀ ਮਾਰੇ ਜਾਵਾਂਗੇ। ਉਹਦਾ ਆਖਰੀ ਫਿਕਰਾ ਹੈ ਕਿ ਵੈਰੀ ਬੜਾ ਚਲਾਕ ਹੈ, ਓਏ ਕਰਦਾ ਚਲਾਕੀਆਂ, ਮਾਨਵ ਜਾਤ ਵਰਣ ਵਿੱਚ ਵੰਡ ਕੇ ਓਏ ਦੇਖੋ ਅੱਗਾਂ ਲਾਤੀਆਂ। ਕਹੇ yadshajahanpuri ਜੇ ਕੋਝੀ ਚਾਲ ਸਮਝ ਨਾ ਪਾਵਾਂਗੇ, ਆਖਰ ਆਪਾਂ ਆਪਣਿਆਂ ਦੇ ਹੱਥੋਂ ਹੀ ਮਾਰੇ ਜਾਵਾਂਗੇ। ਪਿਆਰੇ ਸੱਜਣੋ, ਗੁਰੂ ਦੀ ਪਵਿੱਤਰ ਨਗਰੀ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਛੱਬੀ ਜਨਵਰੀ ਨੂੰ ਜੋ ਇੱਕ ਮੰਦਭਾਗੀ ਘਟਨਾ ਗੁਜ਼ਰੀ ਹੈ, ਉਸ ਦਾ ਪੂਰੇ ਵਿਸ਼ਵ ਨੇ ਨਿਰਾਦਰ ਕੀਤਾ, ਉਸ ਨੂੰ ਨਿੰਦਿਆ ਔਰ ਨਿੰਦਣ ਵਾਲਾ ਹੀ ਕਰਮ ਹੈ, ਇਹ 'ਚ ਕੋਈ ਸ਼ੱਕ ਨਹੀਂ ਕਿ ਨਿੰਦਣ ਵਾਲਾ ਕਰਮ ਹੈ। ਲੇਕਿਨ ਕੁਝ ਵਿਦਵਾਨ, ਯੂਟਿਊਬ ਦੇ ਵਿਦਵਾਨ ਇਸ ਗੱਲ ਨੂੰ ਮੋੜ ਕੇ ਉੱਥੇ ਲਿਆਉਂਦੇ ਨੇ ਕਿ ਇੱਕ ਦਲਿਤ ਸਿੱਖ ਦਾ ਰੂਪ ਧਾਰਨ ਕਰਕੇ, ਨਕਲੀ ਸਿੱਖ ਬਣ ਕੇ ਬਾਬਾ ਸਾਹਿਬ ਦੀ ਮੂਰਤੀ ਨੂੰ ਤੋੜਨ ਲੱਗਿਆ। ਮੈਂ ਬਸ ਦੋ ਚਾਰ ਮਿੰਟ ਦੀ ਹੀ ਵੀਡੀਓ ਬਣਾਉਣੀ ਹੈ। ਮੈਂ ਇੱਥੇ ਉਹਨਾਂ ਵਿਦਵਾਨਾਂ ਨੂੰ ਪੁੱਛਣਾ ਚਾਹੁੰਦਾ ਹਾਂ, ਓਏ ਵਿਦਵਾਨੋ, ਚੰਗੇ ਚੰਗੇ ਪੱਤਰਕਾਰੋ, ਮੈਨੂੰ ਇਹ ਗੱਲ ਦਾ ਜਵਾਬ ਦੇ ਦਿਓ। ਮੇਰੀ ਇਸ ਵੀਡੀਓ ਨੂੰ ਕਾਫੀ ਲੋਕਾਂ ਤੱਕ ਸ਼ੇਅਰ ਤੇ ਕਮੈਂਟ ਕਰੋ, ਮੈਨੂੰ ਕਮੈਂਟ ਕਰੋ, ਚੰਗਾ ਜਾਂ ਮਾੜਾ ਕਰੋ, ਕਿ ਦਲਿਤ ਸਿੱਖ ਨਹੀਂ ਹੈ? ਜੇ ਦਲਿਤ ਸਿੱਖ ਨਹੀਂ ਹੈ ਤਾਂ ਫਿਰ ਸਿੱਖ ਹੈ ਕੌਣ?
ਗੁਰੂ ਸਾਹਿਬ ਨੇ ਚੌਦਾਂ ਜੰਗਾਂ ਲੜੀਆਂ, ਉਹਦੇ ਨਾਲ ਦਲਿਤ ਹੀ ਸੀ। ਮੈਂ ਥੋੜਾ ਜਿਹਾ ਹੋਰ ਪਿੱਛੇ ਜਾਣਾ ਹਾਂ ਕਿ ਛੇਵੀਂ ਪਾਤਸ਼ਾਹੀ ਨੇ ਜਦ ਮੀਰੀ ਤੇ ਪੀਰੀ ਦੀਆਂ ਦੋ ਤਲਵਾਰਾਂ ਪਾਈਆਂ ਤਾਂ ਉਸ ਦੀ ਫੌਜ ਦੇ ਵਿੱਚ ਸਭ ਤੋਂ ਜ਼ਿਆਦਾ ਕੌਣ ਆਏ? ਰੰਗੜ। ਔਰ ਦਸਵੀਂ ਪਾਤਸ਼ਾਹੀ ਨੇ ਉਹਨਾਂ ਰੰਗੜਾਂ ਨੂੰ ਹੀ ਆਪਦੀ ਛਾਤੀ ਦੇ ਨਾਲ ਲਾ ਕੇ ਰੰਗਰੇਟੇ ਉਹ ਗੁਰੂ ਦੇ ਬੇਟੇ ਕਹੇ ਹੈ। ਜਿਹੜੇ ਗੁਰੂ ਸਾਹਿਬ ਦਾ ਸੀਸ ਚੱਕ ਲਿਆਏ, ਕੀ ਉਹ ਸਿੱਖ ਨਹੀਂ ਹੈ? ਜਿਹੜੇ ਰਫਲਾਂ ਦੇ ਮੂਹਰੇ ਖੜ ਗਏ, ਉਹ ਸਿੱਖ ਨਹੀਂ ਹੈ? ਫਿਰ ਸਿੱਖ ਹੈ ਕਿਹੜੇ? ਕਹਿੰਦੇ ਕਿ ਜੀ ਬੜੇ ਵਿਦਵਾਨ ਕਹਿ ਰਹੇ ਆ ਕਿ ਦਲਿਤਾਂ ਤੇ ਸਿੱਖਾਂ ਦੇ ਵਿੱਚ ਪਾੜਾ ਪਾਉਣ ਦੀ ਸਾਜ਼ਿਸ਼ ਰਚੀ ਜਾ ਰਹੀ ਹੈ। ਸਾਜ਼ਿਸ਼ ਤਾਂ ਜ਼ਰੂਰ ਹੈ, ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਸਾਜ਼ਿਸ਼ ਨਹੀਂ ਹੈ, ਸਾਜ਼ਿਸ਼ ਤਾਂ ਹੈ, ਪਰ ਆਹ ਕਿਹੜੀ ਗੱਲ ਕਹਿਤੀ ਕਿ ਸਿੱਖਾਂ ਤੇ ਦਲਿਤਾਂ ਦੇ ਵਿੱਚ ਪਾੜਾ ਪਾਉਣ ਦੀ ਕੋਸ਼ਿਸ਼ ਕੀਤੀ ਹੈ? ਕੀ ਦਲਿਤ ਸਿੱਖ ਨਹੀਂ ਹੈ? ਓ ਬੇਈਮਾਨੋ, ਓਏ ਨਾਦਾਨੋ, ਮੈਨੂੰ ਦੱਸੋ, ਜਿਹੜਾ ਗੁਰੂ ਦੀ ਜਗ੍ਹਾ, ਜਿਹੜਾ ਗੁਰੂ ਦੀ ਕਲੰਗੀ ਤੋੜਾ ਜੋੜਾ ਤੋੜਾ ਪਾ ਕੇ ਗੁਰੂ ਦੀ ਥਾਂ ਸ਼ਹੀਦੀ ਪਾ ਜਾਂਦਾ ਹੈ, ਉਹ ਅੱਜ ਵੀ ਦਲਿਤ ਹੈ? ਤੇ ਫਿਰ ਸਿੱਖ ਕਿਹੜਾ ਹੋਇਆ? ਮੈਂ ਮਾਫੀ ਚਾਹੁੰਦਾ ਇਸ ਗੱਲ ਨੂੰ ਕਹਿਣ ਲੱਗਿਆ ਕਿ ਬੇਦਾਵੇ ਲਿਖ ਕੇ ਦੇਣ ਵਾਲੇ ਸਿੱਖ ਸੀ? ਕਿ ਗੁਰੂ ਗੁਰੂ ਸਾਹਿਬ ਦੀਆਂ ਘੋੜੇ ਦੀਆਂ ਬਾਗਾਂ ਫੜਨ ਵਾਲੇ ਸਿੱਖ ਸੀ? ਜਿਹੜੇ ਗੁਰੂ ਸਾਹਿਬ ਨੂੰ ਅੱਧ ਵਿਚਾਲੇ ਛੱਡ ਕੇ ਭੱਜ ਗਏ, ਕੀ ਉਹ ਸਿੱਖ ਨੇ? ਕੀ ਅੱਜ ਜੋ ਪੰਜਾਬ ਦੀ ਧਰਤੀ ਦਾ ਅੱਸੀ ਤੋਂ ਪਚਾਸੀ ਪਰਸੈਂਟ ਸਰਮਾਇਆ ਦੱਬ ਕੇ ਬੈਠੇ ਆ, ਉਹ ਸਿੱਖ ਨੇ? ਸਿੱਖੀ ਕਿਹਨੂੰ ਕਹਿੰਦੇ ਆ, ਸਾਨੂੰ ਸਮਝ ਨਹੀਂ ਆਈ। ਕਹਿੰਦਾ ਗਿਣਤੀ ਦੇ, ਕਹਿੰਦਾ ਮੂਲ ਨਿਵਾਸੀ ਆਦੀਵਾਸੀ, ਓਏ ਗਿਣਤੀ ਦੇ ਵਿੱਚ ਤੁਸੀਂ ਪਚਾਸੀ, ਉਹ ਪੰਦਰਾਂ ਤੈਨੂੰ ਕੁੱਟ ਰਹੇ ਨੇ, ਉਹ ਮੈਨੂੰ ਦੇਖ ਦੇਖ ਕੇ ਆਵੇ ਹਾਸੀ। ਪੰਦਰਾਂ ਪਰਸੈਂਟ ਪਚਾਸੀ ਨੂੰ ਕੁੱਟੀ ਜਾ ਰਹੇ ਨੇ, ਕਿਆ ਬਾਤ ਹੈ, ਖਾਓ ਕੁੱਟ। ਤੁਸੀਂ ਕੁੱਟ ਖਾਣ ਵਾਸਤੇ ਹੀ ਜੰਮੇ ਆ। ਤੁਸੀਂ ਜ਼ਿੰਦਗੀ 'ਚ ਹਮੇਸ਼ਾ ਕੁੱਟ ਖਾਣੀ ਹੈ, ਕਿਉਂਕਿ ਤੁਸੀਂ ਇਕੱਤਰ ਨਹੀਂ ਹੋ ਰਹੇ, ਮੁੱਠੀ ਨਹੀਂ ਹੋ ਰਹੇ, ਖਿਲਰੇ ਹੋਏ ਹੋ। ਨਹੀਂ ਤਾਂ ਕਿਹਦੀ ਹਿੰਮਤ ਪੈਂਦੀ ਸੀ ਇਹ ਕਹਿ ਦਿੰਦੇ ਕਿ ਦਲਿਤਾਂ ਤੇ ਸਿੱਖਾਂ ਦੇ ਵਿੱਚ ਪਾੜਾ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ? ਫਿਰ ਸਿੱਖ ਕੌਣ ਹੈ? ਉਹ ਜਿਨ੍ਹਾਂ ਨੇ ਗੁਰੂ ਸਾਹਿਬ ਦੇ ਨਾਲ ਧੋਖੇ ਕੀਤੇ, ਕੀ ਉਹ ਸਿੱਖ ਨੇ? ਕੀ ਚਾਰ ਪੈਸੇ ਜੇਬ 'ਚ ਆ ਗਏ, ਉਹ ਸਿੱਖ ਨੇ?
ਮੇਰਾ ਕਹਿਣ ਦਾ ਜਿਹੜਾ ਭਾਵ ਹੈ ਕਿ ਮੈਨੂੰ ਬਹੁਤ ਦੁੱਖ ਹੋਇਆ ਇਸ ਗੱਲ ਦਾ ਕਿ ਬਾਕੀ ਤਾਂ ਸਾਰਾ ਕੁਝ ਠੀਕ ਹੈ, ਜੋ ਉਸਨੇ ਉਸ ਲੜਕੇ ਨੇ ਕੀਤਾ ਹੈ ਉਹ ਬਹੁਤ ਮਾੜਾ ਕੀਤਾ, ਨਿੰਦਣੀਯੋਗ ਹੈ, ਇਹ 'ਚ ਕੋਈ ਸ਼ੱਕ ਨਹੀਂ ਹੈ। ਲੇਕਿਨ ਉਸ ਨੂੰ ਇਸ ਤਰੀਕੇ ਨਾਲ ਬਣਾਉਣਾ ਕਿ ਉਹ ਇੱਕ ਸਿੱਖ ਦੇ ਰੂਪ ਦੇ ਵਿੱਚ ਆ ਕੇ ਸਿੱਖਾਂ ਨੂੰ ਬਦਨਾਮ ਕਰਨ ਵਾਸਤੇ ਉਹ ਇੱਕ ਦਲਿਤ ਬਾਬਾ ਸਾਹਿਬ ਦੇ ਬੁੱਤ ਦੇ ਨਾਲ ਬੇਅਦਬੀ ਕਰਦਾ ਹੈ, ਕੀ ਇਹ ਕੋਈ ਚੰਗੀਆਂ ਗੱਲਾਂ ਨੇ? ਮੈਂ ਮਾਫੀ ਚਾਹੁੰਦਾ ਹਾਂ। ਵਿਦਵਾਨੋ, ਓਏ ਨਾਦਾਨੋ, ਓ ਬੇਈਮਾਨੋ, ਸੁਣੋ ਮੇਰੀ ਗੱਲ ਨੂੰ। ਅਸਲੀ ਸਿੱਖ ਦਲਿਤ ਹੀ ਹੈ। ਤੁਸੀਂ ਜਿਹੜੇ ਆਪਣੇ ਆਪ ਨੂੰ ਸਵਰਨ ਕਹਾਉਂਦੇ ਆ, ਉਹ ਸਿੱਖ ਨਹੀਂ ਹੈ, ਉਹ ਸਿੱਖ ਨਹੀਂ ਹੈ। ਕਿਉਂਕਿ ਸਿੱਖ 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 ਉਹੀ ਹੈ ਜਿਹਨੇ ਗੁਰੂ ਦੀ ਸਿੱਖਿਆ ਤੇ ਅਮਲ ਕਰ ਲਿਆ ਹੈ, ਜਿਹਨੇ ਗੁਰੂ ਦੀ ਸਿੱਖਿਆ ਤੇ ਜਿਹੜਾ ਚੱਲ ਗਿਆ ਹੈ ਉਹ ਸਿੱਖ ਹੈ। ਇਹ ਨਾ ਤਾਂ ਗੁਰੂ ਦੀ ਸਿੱਖਿਆ ਨੂੰ ਮੰਨਦੇ ਆ। ਗੁਰੂ ਸਾਹਿਬ ਨੇ ਤਾਂ ਸਾਡੀਆਂ ਸਾਰੀਆਂ ਜਾਤਾਂ ਪਾਤਾਂ ਖਤਮ ਕਰ ਦਿੱਤੀਆਂ ਸੀ, ਇਹ ਫਿਰ ਵੀ ਚੱਕੀ ਫਿਰਦੇ ਆ ਔਰ ਆਪਣੇ ਆਪ ਨੂੰ ਕਹਿੰਦੇ ਅਸੀਂ ਸਿੱਖ ਹਾਂ। ਤੁਸੀਂ ਕਾਹਦੇ ਸਿੱਖ ਹਾਂ? ਸਿਰਫ ਪੱਗਾਂ ਬੰਨ੍ਹਣ ਨਾਲ ਸਿੱਖ ਨਹੀਂ, ਇਹ ਦਾੜ੍ਹੀ ਰੱਖਣ ਨਾਲ ਸਿੱਖ ਨਹੀਂ, ਇਹ ਤਾਂ ਕੁਦਰਤ ਦੀ ਦੇਣ ਹੈ। ਗੁਰੂ ਸਾਹਿਬ ਦਾ ਜਿਨ੍ਹਾਂ ਨੇ ਸਾਥ ਦਿੱਤਾ, ਤੁਸੀਂ ਅੱਜ ਵੀ ਉਹਨਾਂ ਨੂੰ ਨੀਚ ਕੁਜੱਚੇ ਕਹਿੰਦੇ ਹੋ। ਕਿਉਂ? ਕਿਉਂਕਿ ਉਹ ਵਫਾਦਾਰ ਸੀ। ਵਫਾਦਾਰ ਨੂੰ ਇਹ ਨਤੀਜੇ ਮਿਲਦੇ ਨੇ ਔਰ ਗੱਦਾਰਾਂ ਜਗੀਰਾਂ ਬਣਾ ਕੇ ਬਹਿ ਗਏ ਨੇ। ਗੱਦਾਰ ਜਿਹੜੇ ਹੈ, ਜਿਨ੍ਹਾਂ ਨੇ ਸਿੱਖੀ ਦੇ ਨਾਲ, ਸਮਾਜ ਦੇ ਨਾਲ ਬੇਈਮਾਨੀਆਂ, ਗੱਦਾਰੀਆਂ ਕੀਤੀਆਂ ਨੇ, ਅੱਜ ਕੀ ਆਪਣੇ ਆਪ ਨੂੰ ਉਹ ਸਿੱਖ ਬਣੇ ਫਿਰਦੇ ਨੇ? ਇੱਕ ਦੇ ਕੋਲੇ ਰਹਿਣ ਨੂੰ ਘਰ ਹੈ ਨਹੀਂ, ਦੋ ਵਿਸਵੇ ਥਾਂ ਉਹਦੇ ਕੋਲੇ ਹੈ ਨਹੀਂ, ਇੱਕ ਦੇ ਕੋਲੇ ਸੌ, ਦੋ ਸੌ, ਚਾਰ ਸੌ, ਪੰਜ ਸੌ ਕਿੱਲਾ ਜ਼ਮੀਨ ਹੈ। ਕੀ ਉਹ ਇਹ ਇਹ ਗੱਲਾਂ ਗੁਰੂ ਸਾਹਿਬ ਨੇ ਕਿਹਾ ਸੀ? ਉਹਨੇ ਤਾਂ ਕਿਹਾ ਕਿ ਵੰਡ ਛਕੋ, ਵੰਡ ਕੇ ਛਕ ਲੋ। ਇੱਥੇ ਕਹਿੰਦਾ ਤੈਨੂੰ ਤੈਨੂੰ ਦੇਣ ਦੀ ਲੋੜ ਨਹੀਂ, ਸਭ ਕੁਝ ਮੇਰੇ ਘਰੇ ਆ ਜਾਵੇ। ਮੈਂ ਅੱਜ ਲਾਈਵ ਹੋਣਾ ਸੀ ਤਾਂ ਮੇਰੇ ਥੋੜਾ ਜਿਹਾ ਨੈਟਵਰਕ ਦੀ ਕਮੀ ਹੋ ਗਈ। ਮੈਂ ਇਸ ਵਿਸ਼ੇ ਤੇ ਫਿਰ ਇੱਕ ਵਾਰ ਲਾਈਵ ਹੋਵਾਂਗਾ। ਅੱਜ ਵੀਡੀਓ ਪਾਉਣ ਦਾ ਮੇਰਾ ਮਕਸਦ ਇਹ ਸੀ ਕਿ ਅਸਲ ਸਿੱਖ ਦਲਿਤ ਹੀ ਹੈ, ਕਿਉਂਕਿ ਜਿਹੜਾ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ ਉਹ ਦਲਿਤਾਂ ਦਾ ਰਾਜ ਸੀ। ਮਹਾਰਾਜਾ ਰਣਜੀਤ ਸਿੰਘ ਜਾਤ ਦਾ ਸਾਂਸੀ ਸੀ ਔਰ ਉਹਦਾ ਸਾਥ ਦਿੱਤਾ ਰੰਗਰੇਟਿਆਂ ਨੇ, ਰੰਗੜਾਂ ਨੇ ਉਹਦਾ ਸਾਥ ਦਿੱਤਾ ਤਾਂ ਉਹ ਮਹਾਰਾਜਾ ਬਣਿਆ।
ਇਹ ਮਾਲਵੇ ਦੀਆਂ ਰਿਆਸਤਾਂ ਨੇ ਅੰਗਰੇਜ਼ਾਂ ਦੇ ਨਾਲ ਰਲ ਕੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਖਤਮ ਕੀਤਾ। ਫਿਰ ਕਹਿੰਦੇ ਅਸੀਂ ਸਿੱਖ ਹਾਂ। ਤੁਸੀਂ ਸਿੱਖ ਕਾਹਦੇ ਆ? ਬਸ ਅੱਜ ਦੀ ਵੀਡੀਓ ਮੈਂ ਥੋੜਾ ਭਾਵੁਕ ਹੋ ਚੱਲਿਆ ਹਾਂ, ਇੰਨੇ ਹੀ ਕੀ ਬਣਾਵਾਂਗਾ ਕਿ ਸਿੱਖ ਸਿਰਫ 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 ਦਲਿਤ ਹੈ। ਮੈਂ ਇੱਥੇ ਥੋੜੀ ਜਿਹੀ ਇੱਕ ਦਲਿਤ ਦੀ ਭਾਸ਼ਾ ਦਾ ਇਸਤੇਮਾਲ ਕਰਨਾ ਚਾਹਾਂਗਾ। ਤਿੰਨ ਲਫ਼ਜ਼ ਨੇ, ਦੱਦਾ, ਲੱਲਾ ਤੇ ਤੱਤਾ। ਦੱਦੇ ਦਾ ਮਤਲਬ ਦਬੇ ਹੋਏ, ਦਬਾਏ ਹੋਏ ਮਾਨਵ ਨੇ ਮਾਨਵ। ਲੱਲਾ ਲਤੜੇ ਹੋਏ, ਲਤਾੜੇ ਹੋਏ ਮਾਨਵ ਨੇ ਮਾਨਵ। ਤੱਤਾ ਤਾਕਤ, ਤਲਵਾਰ ਤੇ ਤਰਤੀਬ ਨਾਲ ਦਬੇ ਹੋਏ, ਲਤੜੇ ਹੋਏ, ਲਤਾੜੇ ਹੋਏ ਮਾਨਵ ਨੇ ਮਾਨਵ। ਆਖਰ ਮਾਨਵ ਤਾਂ ਅਸੀਂ ਮਾਨਵ ਹੈ। ਗੁਰਬਾਣੀ ਕਹਿੰਦੀ ਹੈ, ਇੱਕ ਪਿਤਾ ਏਕਸ ਕੇ ਹਮ ਬਾਰਕ। ਜੇ ਸਾਡਾ ਪਿਓ ਇੱਕ ਹੈ ਤੇ ਅਸੀਂ ਪੁੱਤਰ ਵੀ ਇੱਕ ਹਾਂ। ਹਾਂ, ਇੱਕ ਸ਼ੈਤਾਨ ਨੇ, ਇੱਕ ਬੇਈਮਾਨ ਨੇ ਸਾਰੀ ਸੁੱਖ ਸਾਧਨ ਆਪਣੇ ਕਬਜ਼ੇ ਵਿੱਚ ਕਰ ਲਏ, ਤਾਂ ਕਿ ਉਹ ਇੰਨਾ ਉੱਤਮ ਹੋ ਗਿਆ? ਨਹੀਂ, ਉਹ ਸ਼ੈਤਾਨ ਹੈ, ਸ਼ੈਤਾਨ ਹੈ, ਬੇਈਮਾਨ ਹੈ, ਬੇਈਮਾਨ ਹੈ। ਉਹ ਭਗਵਾਨ ਨਹੀਂ ਹੈ ਜਿਹਦੀ ਨਜ਼ਰ ਦੇ ਵਿੱਚ ਸਭ ਇੱਕ ਸਮਾਨ ਨਹੀਂ ਹੈ। ਉਹੀ ਪਰਮੇਸ਼ਵਰ ਹੈ ਜਿਸ ਦੀ ਨਜ਼ਰ ਦੇ ਵਿੱਚ ਸਭ ਅਸੀਂ ਇੱਕ ਸਮਾਨ ਹੈ। ਧਰਤੀ, ਅੱਗ, ਹਵਾ ਤੇ ਪਾਣੀ, ਓਏ ਲੱਗਿਆ ਮਾਨਵ ਨੂੰ ਆਕਾਸ਼, ਇਹ ਸਾਰਿਆਂ ਨੂੰ ਇੱਕੋ ਜਿਹਾ ਲੱਗਿਆ। ਇਸੇ ਨੂੰ ਪੰਜ ਤੱਤ ਹੈ ਕਹਿੰਦੇ, ਜੋ ਹੈ ਹਰ ਮਾਨਵ ਦੇ ਪਾਸ। ਕਿਹਦੇ ਕੋਲੇ ਕੁਝ ਵੱਧ ਹੈ, ਕੋਈ ਦੱਸ ਸਕਦਾ ਹੈ? ਇਹ ਐਵੇਂ ਗਫਲਤ ਵਿੱਚ ਪਾ ਕੇ ਉਹਨਾਂ ਸ਼ੈਤਾਨਾਂ ਨੇ, ਉਹਨਾਂ ਬੇਈਮਾਨਾਂ ਨੇ ਜੋ ਬਾਬਾ ਸਾਹਿਬ ਦੀ ਸਟੈਚੂ ਦੇ ਨਾਲ, ਬੁੱਤ ਦੇ ਨਾਲ ਕਰਵਾਇਆ ਹੈ, ਇਹ ਬਹੁਤ ਗਲਤ ਹੈ। ਇਹ ਬਿਲਕੁਲ ਸਾਜ਼ਿਸ਼ ਹੈ, ਇਹ 'ਚ ਕੋਈ ਸ਼ੱਕ ਨਹੀਂ ਸਾਜ਼ਿਸ਼ ਦੀ। ਲੇਕਿਨ ਇਹਨੂੰ ਐਦਾਂ ਕਹਿਣਾ ਕਿ ਸਿੱਖਾਂ ਤੇ ਦਲਿਤਾਂ ਦੇ ਵਿੱਚ ਪਾੜਾ ਪਾ ਪਾਇਆ ਜਾ ਰਿਹਾ ਹੈ, ਆ ਜਿਹੜੇ ਵੱਡੇ ਵੱਡੇ ਮਾਈਕ ਫੜ ਕੇ ਵੱਡੇ ਵੱਡੇ ਆਪਣੇ ਆਪ ਨੂੰ ਪੱਤਰਕਾਰ ਮੰਨਦੇ ਆ, ਉਹ ਵੀ ਇਹੀ ਗੱਲ ਕਹੀ ਜਾ ਰਹੇ ਆ। ਤੇ ਵੱਡੇ ਵੱਡੇ ਵਿਦਵਾਨ ਕਿਤੋਂ ਕੋਈ ਬਾਹਰ ਤੋਂ, ਕੋਈ ਅੰਦਰ ਤੋਂ, ਕੋਈ ਕਿਤੋਂ ਨਾ ਕੋਈ ਕਿਤੋਂ ਵੀਡੀਓ ਪਾਈ ਜਾਂਦਾ, ਦਲਿਤਾਂ ਤੇ ਸਿੱਖਾਂ ਦੇ ਵਿੱਚ ਪਾੜਾ ਪਾਇਆ ਜਾ ਰਿਹਾ ਹੈ। ਓਏ ਸ਼ਰਮ ਕਰੋ, ਸ਼ਰਮ ਕਰੋ, ਸ਼ਰਮ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।